ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਬਟਨ ਤੇ ਵੀ ਕਲਿੱਕ ਕਰਨਾ ਨਾ ਭੁੱਲਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦੀਪ ਸਿੰਘ ਸੰਗਤਾਂ ਦੇ ਚਰਨਾਂ ਵਿੱਚ ਹਾਜ਼ਰ ਹੋਇਆ। ਜਿਵੇਂ ਕਿ ਆਪਾਂ ਇੱਕ ਵੀਡੀਓ ਕਲਿੱਪ ਪਾਈ ਸੀ ਇਹ Sunny deol ਦੇ election ਵਿੱਚ ਖੜਨ ਦੇ ਬਾਰੇ। ਬੀਜੇਪੀ ਪਾਰਟੀ ਜਿਹੜੀ ਆ, ਸਭ ਨੂੰ ਪਤਾ ਕਿੱਦਾਂ ਦੀ ਆ, ਕਿੱਦਾਂ ਦੀ ਨਹੀਂ। ਆਪਾਂ ਇਹ ਸਪਸ਼ਟੀਕਰਨ ਜ਼ਿਆਦਾ ਦੱਸ ਕੇ ਨਹੀਂ ਲੋਕਾਂ ਨੂੰ ਕਹਿ ਸਕਦੇ, ਲੋਕਾਂ ਨੂੰ ਖੁਦ ਪਤਾ ਆ। ਜੇਕਰ Sunny deol Vinod Khanna ਦੀ ਜਗ੍ਹਾ ਤੇ ਹੁਣ ਉਹਨੂੰ ਸੀਟ ਮਿਲ ਰਹੀ ਆ ਤੇ ਕਈ ਮੇਰੇ ਵੀਰ ਭਰਾ ਉਹਨਾਂ ਦੇ ਨਾਲ ਨਾਰਾਜ਼ ਆ ਤੇ ਕਈ ਉਹਨਾਂ ਦੇ ਨਾਲ ਸਹਿਮਤ ਆ। ਕਈ ਮੇਰੇ ਵੀਰ ਭਰਾ ਇਹ ਕਹਿ ਰਹੇ ਆ ਵੀ ਸਾਨੂੰ ਇੱਕ ਲੋਕਲ ਕੈਂਡੀਡੇਟ ਚਾਹੀਦਾ ਆ, ਜਿਹੜਾ ਕਿ ਇੱਥੇ ਸਾਡੇ ਕੰਮਕਾਜ ਕਰੇ, ਸਾਡੀ ਸੰਗਤ ਦਾ ਦੁੱਖ ਦਰਦ ਸੁਣੇ। ਤੇ ਕਈ ਮੇਰੇ ਵੀਰ ਇਹ ਕਹਿ ਰਹੇ ਆ ਕਿ ਜੇਕਰ Sunny deol ਬਣਦਾ ਆ ਤੇ Sunny deol ਨੇ ਬਣਨ ਤੋਂ ਬਾਅਦ ਫਿਰ ਬੰਬੇ ਆਪਣੇ ਟਿਕਾਣੇ ਤੇ ਚੱਲ ਜਾਣਾ ਆ, ਇਹ ਘੜੀ ਦੀ ਘੜੀ ਜਾਂ ਦਿਨ ਬਰ ਦਿਨ ਇੱਥੇ ਆਊਗਾ ਤੇ ਮੁੜ ਕੇ ਇਹਨਾਂ ਨੇ ਦਿਖਾਲੀ ਨਹੀਂ ਦੇਣੀ। ਮੈਂ ਵੀਰ ਜੀ ਇਹ ਗੱਲ ਆਪ ਜੀ ਨੂੰ ਕਹਿਣਾ ਆ, ਸਾਨੂੰ ਉਹ ਵੀਡੀਓ ਦੇ ਵਿੱਚ ਕਾਫੀ ਕਈ ਲੋਕਾਂ ਨੇ ਮਾੜੇ ਚੰਗੇ ਕਮੈਂਟ ਕੀਤੇ ਆ, ਮਾੜੀ ਚੰਗੀਆਂ ਗੱਲਾਂ ਕੀਤੀਆਂ ਆ ਕਿ Sunny deol ਨੇ ਨਿਹੰਗਾ ਸਿੰਘਾਂ ਦਾ ਬਾਣੇ ਨੂੰ ਮਤਲਬ ਫਿਲਮ ਦੇ ਵਿੱਚ ਕਿਰਦਾਰ ਮਾੜਾ ਕੀਤਾ ਸੀ, ਉਹ ਤੇ ਮੈਂ ਨਿਹੰਗਾ ਸਿੰਘਾਂ ਦੇ ਖਿਲਾਫ ਉਹਨੇ ਬੇਇੱਜ਼ਤੀ ਕੀਤੀ ਆ। ਉਹ ਸਾਰੇ ਕਿਰਦਾਰ ਜਿਹੜੇ ਹੁੰਦੇ ਤੁਹਾਨੂੰ ਪਤਾ ਹੀ ਆ, ਤੁਸੀਂ ਸੂਝ-ਬੂਝ ਸਿਆਣੇ ਆ ਕਿ ਫਿਲਮਾਂ ਦੇ ਵਿੱਚ ਕਿਰਦਾਰ ਕੋਈ ਵੀ ਸੱਚਾ ਨਹੀਂ ਹੁੰਦਾ, ਝੂਠੇ ਹੁੰਦੇ ਆ। ਅਸੀਂ ਮੰਨਦੇ ਹਾਂ ਗੱਲ ਨੂੰ, ਪਰ ਨਿਹੰਗਾ ਸਿੰਘਾਂ ਦੇ ਵਿੱਚ ਉਹ ਉਹਨੇ ਬੇਇੱਜ਼ਤੀ ਕੀਤੀ ਸੀ ਜਾਂ ਇੱਦਾਂ ਗੱਲਾਂ ਬਾਤਾਂ ਆਪਾਂ ਕਹਿੰਦੇ ਕੀਤੀਆਂ, ਤੇ ਫਿਰ ਨਿਹੰਗਾ ਸਿੰਘਾਂ ਦੇ ਬਾਣੇ ਪਾ ਕੇ ਫਿਲਮ 'ਚ ਕਿਉਂ ਗਏ ਸੀ? ਉਹਨਾਂ ਦੇ ਉੱਤੇ ਐਕਸ਼ਨ ਲੈਣਾ ਚਾਹੀਦਾ ਉਸ ਟਾਈਮ 'ਤੇ। ਬਾਕੀ ਇਹ ਗੱਲ ਕਰਦੇ ਹਾਂ, ਹਿੰਦੂ ਹੋਵੇ, ਸਿੱਖ ਹੋਵੇ, ਮੁਸਲਮਾਨ ਹੋਵੇ, ਕੋਈ ਵੀ ਹੋਵੇ, ਜਿਹੜਾ ਬੰਦਾ ਸੰਗਤ ਦੇ ਭਲੇ ਵਾਸਤੇ ਚੰਗਾ ਕਾਰਜ ਕਰਦਾ ਆ, ਜਿਹੜੀ ਚੰਗੀ ਗੱਲ ਸੰਗਤ ਦੇ ਵਾਸਤੇ ਕਰਦਾ ਸਾਡੇ ਵਾਸਤੇ, ਤੇ ਉਹ ਪੂਜਣਯੋਗ ਬੰਦਾ, ਭਾਵੇਂ ਕੋਈ ਮੁਸਲਮਾਨ ਹੋਵੇ, ਭਾਵੇਂ ਕੋਈ ਸਿੱਖ ਹੋਵੇ, ਭਾਵੇਂ ਕੋਈ ਹਿੰਦੂ ਹੋਵੇ। ਕਿਉਂਕਿ ਸਾਡਾ ਕਿਸੇ ਵੀ ਧਿਰ ਦੇ ਨਾਲ, ਕਿਸੇ ਵੀ ਪ- ਪਾਰਟੀ ਨਾਲ ਕੋਈ ਲੈਣ ਦੇਣ ਹੈ ਨਹੀਂਗਾ ਤੇ ਨਾ ਕੋਈ ਪਾਰਟੀ ਦੇ ਨਾਲ ਕੋਈ ਸਾਡਾ ਕੋਈ ਸੰਬੰਧ ਹੈਗਾ ਆ। ਜੇਕਰ Sunny deol ਨੂੰ ਵੋਟ ਪਾਉਣੀ ਆ ਤੇ ਤੁਸੀਂ ਪਾ ਦਿਓ, ਜੇ ਨਹੀਂ ਪਾਉਣੀ ਤੇ ਨਾ ਪਾਇਓ। ਅਸੀਂ ਕੋਈ Sunny deol ਕੋਲ ਪੈਸੇ ਨਹੀਂ ਲਏ ਤੇ ਨਾ ਕੋਈ ਸਾਡਾ Sunny deol ਆਪਣਾ ਕੋਈ ਰਿਸ਼ਤੇਦਾਰ ਸਾਡਾ, ਤੇ ਤੁਹਾਡੀ ਮਰਜ਼ੀ ਆ। ਤੇ ਬਾਕੀ ਇਹ ਗੱਲ ਆਪਾਂ ਕਹਿਣਾ ਚਾਹੁੰਦੇ ਆ, ਜੇਕਰ ਗੁਰਦਾਸਪੁਰੀਆਂ ਨੂੰ ਇਹ ਪਸੰਦ ਆ ਕਿ ਇਹ Sunny deol ਸਾਡੇ ਇੱਥੇ ਲੀਡਰਸ਼ਿਪ ਦੇ ਵਿੱਚ ਇੱਥੇ ਮਤਲਬ MP ਖੜਾ ਤੇ ਅਸੀਂ ਉਹਨੂੰ ਵੋਟ ਪਾਵਾਂਗੇ ਤੇ ਜਾਂ ਨਹੀਂ ਪਾਵਾਂਗੇ, ਉਹ ਉਹਨਾਂ ਦੀ ਸਿਰਦਰਦੀ ਆ। ਅਸੀਂ ਇਹਨਾਂ ਇਹ ਨਾਲ ਕਹਿਣਾ ਚਾਹੁੰਦੇ ਆ ਕਿ ਆਪਣਾ ਬੰਦਾ ਭਲਾ ਆਪ ਆਪਣਾ ਵੇਖ ਸਕਦਾ, ਬੁਰਾ ਵੀ ਆਪ ਵੇਖ ਸਕਦਾ ਆ। ਇਹ ਸਪਸ਼ਟੀਕਰਨ ਦਿੱਤਾ ਅਸੀਂ ਤੇ ਆਪਣੀ ਤੁਹਾਡੀ ਮਰਜ਼ੀ ਆ। ਸਾਡਾ ਕੋਈ ਇਹ ਪਾਰਟੀ ਬਾਜੀ ਦੇ ਨਾਲ ਕੋਈ ਸੰਬੰਧ ਨਹੀਂਗਾ, ਨਾ ਸਾਡਾ ਕਿਸੇ ਧਿਰ ਦੇ ਨਾਲ ਸੰਬੰਧ ਆ। ਅਸੀਂ ਤੇ ਗੁਰੂ ਖਾਲਸੇ ਦੀ ਫੌਜ ਆ, ਖਾਲਸਾ ਫੌਜ ਗੁਰੂ ਦੀ ਆ। ਬਸ ਅਸੀਂ ਗੁਰੂ ਦਾ ਹੁਕਮ ਮੰਨਦੇ ਆ, ਗੁਰੂ ਦੇ ਪਹਿਰੇ ਵਿੱਚ ਆ, ਕਿਉਂਕਿ ਜਿਹੜਾ ਕੋਈ ਵਿਸ਼ਾ, ਜਿਹੜਾ ਕੋਈ ਮੁੱਦਾ ਭਖਣ ਡਿਆ ਹੋਵੇ, ਉਹਨਾਂ 'ਤੇ ਬੋਲਣ ਦੀ ਸਾਨੂੰ ਗੁਰੂ ਸਾਹਿਬ ਵੱਲੋਂ ਆਗਿਆ ਆ ਤੇ ਅਸੀਂ ਬੋਲਦੇ ਆ। ਇਸ ਚੀਜ਼ ਦੇ ਬਾਰੇ ਅਸੀਂ ਤੁਹਾਡੇ ਨਾਲ ਗੱਲ ਕੀਤੀ ਆ ਕਿ ਵਿਨੋਦ ਖੰਨੇ ਨੂੰ ਵੀ ਸਾਡੇ ਸੰਗਤ ਨੇ, ਸਾਡੇ ਵੀਰਾਂ ਭਰਾਵਾਂ ਨੇ ਟਾਈਮ ਦਿੱਤਾ ਸੀ ਬਣਦਾ, ਤੇ ਜੇਕਰ Sunny deol ਖਲੋਣ ਲੱਗਾ ਆ ਤੇ ਉਹ ਹੁਣ ਤੁਸੀਂ ਆਪ ਵੋਟਾਂ ਪਾਓ ਤੇ ਆਪ ਵੇਖੋ ਕਿ ਨਾ ਵੋਟਾਂ ਪਾਓ, ਇਹ ਅਸੀਂ ਨਹੀਂ ਕਹਿੰਦੇ। ਜਿੱਤਣ ਜਿੱਤਣਾ ਹਰਨਾ ਵਾਹਿਗੁਰੂ ਅਤੇ ਅਕਾਲ ਪੁਰਖ ਦੇ ਹੱਥ ਆ। ਇਸ ਦੇ ਨਾਲ ਮੈਂ ਇੰਨਾ ਕਹਿਣਾ ਚਾਹੁੰਦਾ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਬਟਨ ਤੇ ਵੀ ਕਲਿੱਕ ਕਰਨਾ ਨਾ ਭੁੱਲਿਓ।